ਦੇਖੋ, ਛੋਟੇ ਛੋਟੇ ਬੱਚੇ ਜਿਹੜੇ ਪਾਣੀ ਤੋਂ ਤਰਸਤ ਹੈ। ਸਰਕਾਰ ਥੋੜੀ ਬਹੁਤੀ ਸ਼ਰਮ ਕਰੇ। ਲੋਕਾਂ ਨੂੰ ਗੰਦਾ ਪਾਣੀ ਪੀਣ ਨੂੰ ਮਿਲ ਰਿਹਾ ਔਰ ਨਾ ਕੋਈ ਸ਼ਹਿਰ ਦੀ ਸ਼ਹਿਰ ਦੀ ਕੋਈ ਸਫਾਈ ਵਿਵਸਥਾ ਹੈ, ਸੜਕਾਂ ਟੁੱਟੀਆਂ ਪਈਆਂ ਏ, ਇੱਕ ਰੁਪਈਆ ਨਹੀਂ ਲਾਇਆ। ਕਰੋੜਾਂ ਦੀ ਗ੍ਰਾਂਟ ਨਰਿੰਦਰ ਮੋਦੀ ਜੀ ਨੇ ਸਮਾਰਟ ਸਿਟੀ ਜਲੰਧਰ ਬਣਾਉਣ ਨੂੰ ਭੇਜੀ ਹੈ। ਜਲੰਧਰ ਸਮਾਰਟ ਸਿਟੀ ਨਹੀਂ ਬਣ ਸਕਿਆ, ਇਹਨਾਂ ਲੀਡਰਾਂ ਦੇ ਘਰ ਸਮਾਰਟ ਬਣ ਗਏ। ਔਰ ਅੱਜ ਕਮਿਸ਼ਨਰ ਸਾਹਿਬ, ਤੁਹਾਨੂੰ ਬੇਨਤੀ ਕਰਦੇ ਹਾਂ, ਜਨਤਾ ਤਰਸਤ ਹੈ। ਇਹ ਪਾਣੀ ਦੀ ਸਮੱਸਿਆ ਇੱਕ ਇਲਾਕਾ ਨਹੀਂ, ਅੱਜ ਜਲੰਧਰ ਦੇ ਅੱਧੇ ਮੁਹੱਲੇ ਨੇ ਜਿਹੜੇ ਚਾਰ ਚਾਰ ਦਿਨ ਤੋਂ, ਦੋ ਦੋ ਦਿਨ ਤੋਂ ਜਿਨ੍ਹਾਂ ਨੂੰ ਪਾਣੀ ਨਹੀਂ ਪੀਣ ਨੂੰ ਮਿਲ ਰਿਹਾ। ਇਹ ਸਰਕਾਰ ਨੂੰ ਨੈਤਿਕਤਾ ਦੇ ਆਧਾਰ ਤੇ ਇਹ ਅਸਤੀਫਾ ਦੇ ਦੇਣਾ ਚਾਹੀਦਾ।
ਕੱਲ ਗਲਤੀ ਕੀਤੀ ਇਹਨਾਂ ਨੇ, ਉਹ ਮੰਗਾਇਆ ਨਾ ਟੈਂਕਰ, ਉਹਦੀ ਵੀ ਫੋਟੋ ਖਿੱਚਣੀ ਸੀ ਕਿ ਟੈਂਕਰ ਮੰਗਾ ਮੰਗਾ ਕੇ ਪਾਣੀ
ਦੇਸ਼ ਦੇ ਪ੍ਰਧਾਨ ਮੰਤਰੀ ਜੀ, ਇੱਥੇ ਰਾਸ਼ਟਰਪਤੀ ਸ਼ਾਸਨ ਲਗਾ ਦਿਓ। ਇਹ ਇਹ ਜਿਹੜੀ ਸਰਕਾਰ, ਇਹ ਦੇਖੋ, ਪਾਣੀ ਟੈਂਕਰ ਮੰਗਾ ਰਹੇ ਨੇ ਆਪਣੇ ਕੋਲ ਮੁੱਲ।
ਮੁੱਲ ਲਿਆ ਕੇ ਟੈਂਕਰ ਵਰਤਦੇ ਆ।
ਪਾਣੀ ਦੇ ਟੈਂਕਰ ਮੁੱਲ ਵਰਤ ਰਹੇ ਨੇ।
ਆ ਮੁੱਲ ਉਹੀ ਕਿਹਾ ਵੀ ਗਲਤੀ ਹੋ ਗਈ, ਇਹਨਾਂ ਨੇ ਫੋਟੋ ਬਣਾਉਣੀ ਚਾਹੀਦੀ ਸੀ ਪਾਣੀ ਦੀ।
ਇਹ ਸਰਕਾਰ ਪਾਣੀ ਨਹੀਂ ਮੁਹੱਈਆ ਕਰਾ ਸਕਦੀ। ਠੀਕ ਹੈ ਜੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆ ਜੈਮਲ ਨਗਰ ਦੇ ਛੋਟੇ ਛੋਟੇ ਬੱਚੇ, ਬਜ਼ੁਰਗ ਮਾਤਾਵਾਂ, ਇਹ ਸ਼ਰਮ ਕਰੇ ਸਰਕਾਰ ਜਿਹੜੀ ਕਿ ਅੱਠ ਦਸ ਦਿਨ ਤੋਂ ਲੋਕਾਂ ਨੂੰ ਪੀਣ ਦਾ ਪਾਣੀ ਨਹੀਂ ਮਿਲ ਰਿਹਾ। ਇਸ ਕਰਕੇ ਅੱਜ ਪੰਜਾਬ ਸਰਕਾਰ, ਮੁੱਖ ਮੰਤਰੀ, ਸ਼ਰਾਬੀ ਮੁੱਖ ਮੰਤਰੀ ਨੂੰ ਜਗਾਉਣ ਲਈ ਇਹ ਲੋਕਾਂ ਨੇ ਪ੍ਰਦਰਸ਼ਨ ਕੀਤਾ ਹੈ। ਮੈਂ ਜਲੰਧਰ ਦੇ ਨਗਰ ਨਿਗਮ ਕਮਿਸ਼ਨਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਮਿਸ਼ਨਰ ਸਾਹਿਬ, ਤੁਹਾਨੂੰ ਮੈਂ ਵੀਡੀਓ ਭੇਜ ਰਿਹਾ, ਇਹ ਤੁਰੰਤ ਇੱਥੇ ਲੋਕਾਂ ਨੂੰ ਪਾਣੀ ਮੁਹੱਈਆ ਕਰਾਇਆ ਜਾਵੇ, ਨਹੀਂ ਤਾਂ ਭਗਵੰਤ ਮਾਨ ਸਰਕਾਰ ਦੇ ਗਲੀ ਗਲੀ ਪੁਤਲੇ ਫੂਕੇ ਜਾਣਗੇ ਔਰ ਪ੍ਰਦਰਸ਼ਨ ਕੀਤੇ ਜਾਣਗੇ। ਆ ਜਨਤਾ ਨੂੰ ਪੁੱਛਿਆ ਜਾਵੇ, ਕਿੰਨੇ ਦਿਨ ਤੋਂ ਪਾਣੀ ਤੋਂ ਤਰਸਤ ਹੈ?
ਰੋਡ ਹੀ ਕੰਮ ਹੋਣੇ ਫਿਰ।
ਵੀਰ ਜੀ, ਪਾਣੀ ਨੂੰ ਅੱਜ ਪੰਦਰਾਂ ਦਿਨ ਹੋ ਗਏ ਆ।
ਪੰਦਰਾਂ ਦਿਨ
ਐਮਐਲਏ ਕੌਂਸਲਰਾਂ ਦੇ ਕੋਲ ਜਾ ਕੇ ਮਿੰਨਤਾਂ ਕਰ ਕਰਕੇ ਵੀ ਅੱਕ ਗਏ ਆ, ਪਰ ਪਾਣੀ ਦਾ ਕੋਈ ਬੰਦੋਬਸਤ ਨਹੀਂ ਹੋਇਆ।
ਕਦੀ ਕਿਸੇ ਕੋ ਜਾਓ, ਕਦੀ ਕਿਸੇ ਕੋ
ਇਹ ਝੂਠੀਆਂ ਤਸੱਲੀਆਂ ਦੇ ਕੇ ਘੱਲ ਦਿੱਤਾ, ਚਲੇ ਜਾਓ, ਸ਼ਾਮਾਂ ਤੱਕ, ਸਵੇਰ ਤੱਕ ਤੁਹਾਡਾ ਮਸਲਾ ਹੱਲ ਹੋ ਜਾਊਗਾ, ਪਾਣੀ ਆ ਜਾਊਗਾ।
ਪਾਣੀ ਆ ਜਾਊਗਾ।
ਪਰ ਨਹੀਂ, ਅੱਜ ਪੰਦਰਾਂ ਦਿਨ ਹੋ ਗਏ ਆ, ਫੋਨ ਕਰ ਕਰ ਅੱਕ ਗਏ ਆ, ਕੋਈ ਫੋਨ ਨਹੀਂ ਚੱਕ ਰਿਹਾ। ਅਸੀਂ ਪਾਣੀ ਤੋਂ ਬੇਰੁਜ਼ਗਾਰ ਵਿਗੜੇ ਆ, ਬੈਠੇ ਆ। ਭਗਵੰਤ ਮਾਨ ਸਾਹਿਬ, ਤੁਹਾਡੇ ਮੂਹਰੇ ਅਪੀਲ ਹੱਥ ਜੋੜ ਕੇ, ਇਹ ਸਾਡਾ ਪਾਣੀ ਦਾ ਕੋਈ ਬੰਦੋਬਸਤ ਕੀਤਾ ਜਾਵੇ। ਤੁਹਾਨੂੰ ਵੋਟਾਂ ਪਾਈਆਂ ਸੀ ਇਸ ਕਰਕੇ ਵੀ ਅਸੀਂ ਖੁਸ਼ ਰਹਿ ਸਕੀਏ, ਤੁਸੀਂ ਤਾਂ ਸਾਨੂੰ ਅੱਗੇ ਨਾਲੋਂ ਵੀ ਜ਼ਿਆਦਾ ਦੁਖੀ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਦੇਖੋ, ਜੈਮਲ ਨਗਰ ਨਿਵਾਸੀ ਬੱਚੇ, ਬਜ਼ੁਰਗ, ਮਾਤਾਵਾਂ ਪ੍ਰਦਰਸ਼ਨ ਕਰ ਰਹੀਆਂ ਤੇ ਕਮਿਸ਼ਨਰ ਸਾਹਿਬ, ਤੁਹਾਨੂੰ ਬੇਨਤੀ ਕਰਦੇ ਆ, ਅੱਜ ਰਾਤ ਤੱਕ ਇਹ ਪਾਣੀ ਮੁਹੱਈਆ ਕਰਾਇਆ ਜਾਵੇ। ਇਹ ਗ- ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਸਰਕਾਰ ਕਰ ਰਹੀ ਹੈ। ਇਸ ਇਲਾਕੇ ਦੇ ਜੇਈ ਕੌਣ ਹੈ?
ਸੰਜੀਵ ਜੀ ਨੂੰ ਅਸੀਂ ਕਾਲ ਕੀਤੀ। ਸੰਜੀਵ ਜੀ ਕਹਿੰਦੇ ਆ ਕਿ ਅਸੀਂ ਤਿੰਨ ਵਜੇ ਤੱਕ ਨਾ ਤੁਹਾਡਾ ਜਿਹੜਾ ਪਾਣੀ ਦਾ ਸਮੱਸਿਆ ਵਾ, ਅਸੀਂ ਉਹ ਹੱਲ ਕਰਾ ਦਿਆਂਗੇ। ਪਰ ਲੇਕਿਨ ਤਿੰਨ ਵਜੇ ਕੋਈ ਪਾਣੀ ਦੀ ਸਮੱਸਿਆ ਹੱਲ ਨਹੀਂ ਹੋਈ। ਅਸੀਂ ਫੋਨ ਵੀ ਕੀਤਾ, ਉਹਨਾਂ ਨੇ ਇਹੀ ਕਿਹਾ ਕਿ ਪੰਜ ਵਜੇ ਮੋਟਰ ਤੇ ਬੰਦਾ ਭੇਜਾਂਗੇ, ਅਸੀਂ ਜਿਹੜੀ ਤੁਹਾਡੀ ਮੋਟਰ ਹੈ ਉੱਥੋਂ ਦੀ ਚੈੱਕ ਕਰਵਾਵਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਚਾਰ ਪੰਜ ਵਾਰੀ ਫੋਨ ਲਗਾਇਆ, ਉਹਨਾਂ ਨੇ ਕੋਈ ਫੋਨ ਨਹੀਂ ਚੁੱਕਿਆ ਔਰ ਨਾ ਹੀ ਸਾਨੂੰ ਕੋਈ ਉਹਨਾਂ ਨੇ ਮੁਹੱ- ਇਹ ਜਿਹੜੀ ਪਾਣੀ ਦੀ ਸਮੱਸਿਆ ਸਾਡੀ ਹੱਲ ਕਰਵਾਈ ਹੈ। ਇਸ ਕਰਕੇ ਇਸ ਨੂੰ ਤੁਰੰਤ ਤੁਸੀਂ ਸਹੀ ਕਰਵਾਓ ਤਾਂ ਕਿ ਜਿਹੜੇ ਲੋਕ ਨੇ ਭੁੱਖੇ ਪਿਆਸੇ ਨੇ, ਉਹ ਆਪਣੇ ਘਰਾਂ ਦੇ ਵਿੱਚ ਜਾ ਸਕਣ ਸਹੀ ਤਰੀਕੇ ਨਾਲ।
ਇੱਕ ਵੀਡੀਓ ਹੋਰ ਬਣਾਈ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਲੰਧਰ ਦੀ ਜਨਤਾ ਕਰੇ, ਸਰਕਾਰ ਵੱਲੋਂ ਸਮਾਰਟ ਸਿਟੀ ਦਾ ਪੈਸਾ ਕਿੱਥੇ ਗਿਆ? ਜਲੰਧਰ ਦੀ ਜਨਤਾ ਕਰੇ ਸਵਾਲ, ਸਮਾਰਟ ਸਿਟੀ ਦਾ ਪੈਸਾ ਕਿੱਥੇ ਗਿਆ? ਜਲੰਧਰ ਦੀ ਜਨਤਾ ਕਰੇ ਸਵਾਲ, ਸਮਾਰਟ ਸਿਟੀ ਦਾ ਪੈਸਾ ਕਿੱਥੇ ਗਿਆ? ਜਲੰਧਰ ਦੀ ਜਨਤਾ ਕਰੇ ਸਵਾਲ। ਬੜੇ ਸ਼ਰਮ ਦੀ ਗੱਲ ਹੈ, ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜਲੰਧਰ ਨੂੰ ਸਮਾਰਟ ਸਿਟੀ ਬਣਾਉਣ ਵਾਸਤੇ ਕਰੋੜਾਂ ਰੁਪਈਆ ਭੇਜਿਆ।
ਤੁਸੀਂ ਆ ਜਾਓ, ਤੁਸੀਂ ਆ ਜਾਓ, ਤੁਸੀਂ ਪਿੱਛੇ ਖੜੇ ਹੋ। ਸ਼ੋਟ ਅੱਗੇ ਆ ਗਏ ਹੋਣੇ, ਪਿੱਛੇ ਆਣੇ?
ਅੱਜ ਕਰੋੜਾਂ ਰੁਪਈਆ, ਜਲੰਧਰ ਦੀ ਜਨਤਾ ਪੁੱਛਦੀ ਹੈ ਸਵਾਲ ਕਿ ਕਰੋੜਾਂ ਰੁਪਈਆ ਕਿੱਥੇ ਗਿਆ? ਅੱਜ ਜਲੰਧਰ ਦੀ ਜਨਤਾ ਨੂੰ ਦੇਖੋ, ਜੈਮਲ ਨਗਰ ਵਾਸੀ ਮੇਰੇ ਭਾਈ, ਇਹਨਾਂ ਦਾ ਮੈਨੂੰ ਟੈਲੀਫੋਨ ਤਿੰਨ ਚਾਰ ਦਿਨ ਪਹਿਲਾਂ ਆਇਆ ਕਿ ਦਸ ਦਿਨ ਤੋਂ ਉਸ ਇਲਾਕੇ ਦੇ ਲੋਕ ਜਿਹੜੇ ਪੀਣ ਵਾਲੇ ਪਾਣੀ ਤੋਂ ਤਰਸਤ ਨੇ ਔਰ ਜੇਈ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਉੱਥੇ ਪਾਣੀ ਦੀ ਸਮੱਸਿਆ ਨਹੀਂ ਹੱਲ ਹੋਈ। ਪੰਦਰਾਂ ਦਿਨ ਤੋਂ ਬੱਚੇ ਸਕੂਲ ਨਹੀਂ ਜਾ ਰਹੇ ਕਈ, ਕਿਉਂਕਿ ਸਵੇਰੇ ਪਾਣੀ ਨਹਾਉਣ ਨੂੰ ਨਹੀਂ ਬੱਚਿਆਂ ਨੂੰ ਉਪਲਬਧ ਹੁੰਦਾ, ਪਾਣੀ ਪੀਣ ਨੂੰ ਨਹੀਂ ਮਿਲ ਰਿਹਾ। ਇਹ ਕੈਸੀ ਸਰਕਾਰ ਹੈ ਪੰਜਾਬ ਦੇ ਅੰਦਰ, ਕੁੰਭਕਰਨ ਦੀ ਨੀਂਦ ਸਰਕਾਰ ਜਿਹੜੀ ਸੁੱਤੀ ਪਈ ਹੈ। ਇਹ ਪੰਜਾਬ ਦਾ ਮੁੱਖ ਮੰਤਰੀ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ। ਇਹਨਾਂ ਦੇ ਜਿਹੜੇ ਸਥਾਨੀय ਨਿਕਾਇ ਮੰਤਰੀ ਹੈ, ਉਹਨਾਂ ਨੂੰ ਮੈਂ ਸਵਾਲ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਬਹੁਤ ਸ਼ੌਂਕ ਸੀਗਾ ਸਥਾਨੀय ਨਿਕਾਇ ਮੰਤਰੀ ਦੇ ਬਣਨ ਦਾ, ਕਿਆ ਅੱਜ ਤਿੰਨ ਦਿਨ ਹੋ ਗਏ ਆ ਖਬਰ ਲੱਗਿਆ, ਤੁਸੀਂ ਇੱਥੇ ਨਾਲ ਹੀ ਕਰਤਾਰਪੁਰ ਖੇਤਰ ਹੈ, ਪੰਦਰਾਂ ਦਿਨ ਤੋਂ ਇਲਾਕਾ ਨਿਵਾਸੀਆਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ। ਇਹ ਪਹਿਲੀ ਵਾਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਦਿਨ ਪੰਜਾਬ ਵਾਸੀ ਸਾਡੇ ਦੇਖ ਰਹੇ ਆ, ਕਿਉਂਕਿ ਜਿਹੜੀ ਸਰਕਾਰ ਇੱਕ ਪਾਣੀ ਤੱਕ ਮੁਹੱਈਆ ਨਹੀਂ ਕਰਾ ਸਕਦੀ, ਉਹਨਾਂ ਨੂੰ ਸੱਤਾ 'ਚ ਰਹਿਣ ਦਾ ਅਧਿਕਾਰ ਨਹੀਂ ਹੈ।
ਸ਼ਰਮਾ ਜੀ, ਹਲਕਾ ਕਿਹੜਾ ਪੈਂਦਾ? ਨੋਰਥ ਪੈਂਦਾ, ਵੈਸਟ ਪੈਂਦਾ?
ਇਹ ਇਲਾਕਾ ਜਿਹੜਾ ਹੈ ਨਾਰਥ ਪੈਂਦਾ ਜੀ।
ਅੱਛਾ ਜੀ।
ਔਰ ਇਹ ਸਰਕਾਰ ਨੂੰ ਚਾਹੀਦਾ ਹੈ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਵੇ। ਉਹਨਾਂ ਦੇ ਨਾਲ ਲੱਗਦੇ ਇਲਾਕੇ ਗਾਂਧੀ ਨਗਰ, ਉਪਕਾਰ ਨਗਰ ਔਰ ਗੁਰੂ ਗੋਬਿੰਦ ਸਿੰਘ ਐਵਨਿਊ, ਜਿੱਥੇ ਮੱਛਰਾਂ ਦੀਆਂ ਫੈਕਟਰੀਆਂ ਤੱਕ ਲੱਗੀਆਂ ਹੋਈਆਂ ਏ, ਅੱਜ ਉੱਥੇ ਬਿਮਾਰੀਆਂ ਫੈਲ ਰਹੀਆਂ ਨੇ।
ਸ਼ਰਮਾ ਜੀ, ਨੋਰਥ ਏਰੀਆ ਦੇ ਵਿੱਚ ਐਮਐਲਏ ਬਾਵਾ ਹੈਨਰੀ ਜੀ ਹੋਈ, ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ ਕੋਈ?
ਦੇਖੋ, ਮੇਰੀ ਪ੍ਰਾਰਥਨਾ ਹੈ ਕਿ ਮੈਂ ਬਾਬਾ ਹੈਨਰੀ ਜੀ ਨਾਲ ਗੱਲ ਨਹੀਂ ਕਰਨੀ। ਮੈਂ ਕਿਉਂ ਬਾਬਾ ਹੈਨਰੀ ਜੀ ਨਾਲ ਗੱਲ ਕਰਾਂਗਾ? ਬਾਬਾ ਹੈਨਰੀ ਜੀ ਆਪ ਉੱਥੇ ਜਾ ਕੇ ਲੋਕਾਂ ਹੀ ਮੌਕਾ ਦੇਖਣ।
ਨਹੀਂ, ਉਹਨਾਂ ਨੂੰ ਤੁਸੀਂ ਦੱਸਿਆ ਜਾ ਕੇ?
ਨਹੀਂ, ਅਸੀਂ ਕਿਉਂ ਦੱਸਾਂਗੇ ਜਨਾਬ ਜੀ? ਅਸੀਂ ਥੋੜੀ ਬਾਬਾ ਹੈਨਰੀ ਨੂੰ ਦੱਸਾਂਗੇ। ਅਸੀਂ ਤਾਂ ਨਗਰ ਨਿਗਮ ਕਮਿਸ਼ਨਰ ਨੂੰ ਕਵਾਂਗੇ, ਅਸੀਂ ਤਾਂ ਕਵਾਂਗੇ ਉਹਨਾਂ ਦੇ ਸਥਾਨੀय ਨਿਕਾਇ ਮੰਤਰੀ ਨੂੰ ਖਬਰ ਭੇਜਾਂਗੇ ਕਿ ਭਾਈ ਕਰ ਤੇਰਾ, ਸਰਕਾਰ ਤੁਹਾਡੀ ਹੈ। ਬਾਬਾ ਹੈਨਰੀ ਜੀ ਨੂੰ ਵੀ ਉੱਥੇ ਇਲਾਕੇ ਦੇ ਵਿਧਾਇਕ ਹੈ, ਬਾਬਾ ਹੈਨਰੀ ਜੀ ਨੂੰ ਇਹ ਲੋਕ ਇਲਾਕਾ ਨਿਵਾਸੀ ਮਿਲੇ ਹੋਣੇ ਆ, ਇਹ ਮਿਲਣਗੇ, ਕਿਉਂਕਿ ਮੈਂ ਨਹੀਂ ਮਿਲਣਾ, ਕਿਉਂਕਿ ਬਾਬਾ ਹੈਨਰੀ ਜੀ ਨੂੰ ਇਲਾਕਾ ਨਿਵਾਸੀਆਂ ਨੇ ਮਿਲੇ ਵੀ ਹੋਣੇ ਆ ਔਰ ਇਲਾਕੇ ਦੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਮਿਲੇ ਆ ਔਰ ਇਲਾਕੇ ਦੇ ਜੇਈ ਨੂੰ ਮਿਲੇ ਹੈ। ਔਰ ਜਲੰਧਰ ਦੇ ਵਿੱਚ ਕਿਆ ਸਥਾਨੀय ਨਿਕਾਇ ਮੰਤਰੀ ਖਬਰਾਂ ਨਹੀਂ ਪੜ੍ਹਦੇ?
ਨਹੀਂ, ਇਹ ਮਿਲੇ ਹੈ, ਉਹਨਾਂ ਨੇ ਕੀ ਇਨਫੋਰਮੇਸ਼ਨ ਦਿੱਤਾ? ਉਹਨਾਂ ਨੇ ਕਿਹਾ ਕੁਝ?
ਦੇਖੋ, ਐਸਾ ਹੈ ਕਿ ਇਹ ਮਿਲੇ ਆ, ਇਹ ਦੱਸਣਗੇ ਉਹਦੇ ਬਾਰੇ, ਇਹਦੇ ਬਾਰੇ ਉਹਦੇ ਬਾਰੇ ਇਹ ਦੱਸਣਗੇ। ਪਰ ਕਿੱਡੀ ਸ਼ਰਮ ਦੀ ਗੱਲ ਹੈ, ਅੱਜ ਸ਼ਹਿਰ ਦੇ ਹਾਲਾਤ ਕੀ ਬਣ ਚੁੱਕੇ ਨੇ। ਅੱਜ ਕੂੜਿਆਂ ਦੇ ਢੇਰ ਲੱਗੇ ਆ, ਸੜਕਾਂ ਟੁੱਟੀਆਂ ਪਈਆਂ ਏ। ਅੱਜ ਸਮਾਜ ਕਿਹਨੂੰ ਜਾ ਕੇ ਦੱਸੇ? ਅੱਜ ਮੈਂ ਨਗਰ ਨਿਗਮ ਕਮਿਸ਼ਨਰ ਸਾਹਿਬ ਤੁਹਾਨੂੰ ਬੇਨਤੀ ਕਰਨ ਆਇਆ ਹੈ ਕਿ ਸਮਾਜ ਨੂੰ ਤੁਸੀਂ ਦੱਸ ਦਿਓ ਕਿ ਕਾਰਪੋਰੇਸ਼ਨ ਕੋਲ ਇੱਕ ਰੁਪਈਆ ਨਹੀਂ ਹੈਗਾ, ਲੋਕੀ ਐਵੇਂ ਧੱਕੇ ਖਾਈ ਜਾਂਦੇ ਪਏ ਆ। ਅੱਜ ਪੰਜਾਬ ਦੇ ਅੰਦਰ ਮੈਂ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ 'ਚ ਰਾਸ਼ਟਰਪਤੀ ਸ਼ਾਸਨ ਲਗਾ ਦਿੱਤਾ ਜਾਵੇ। ਪੰਜਾਬ 'ਚ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ, ਕਿਉਂਕਿ ਇਸ ਕਰਕੇ ਅੱਜ ਜਨਤਾ ਅੱਜ ਪੰਦਰਾਂ ਪੰਦਰਾਂ ਦਿਨ ਤੋਂ ਜਿਨ੍ਹਾਂ ਨੂੰ ਪਾਣੀ ਪੀਣ ਨੂੰ ਨਹੀਂ ਮਿਲਦਾ, ਉਹਨਾਂ ਨੂੰ ਨੈਤਿਕਤਾ ਦੇ ਆਧਾਰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਸਥਾਨੀय ਨਿਕਾਇ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਛੇ ਨੰਬਰ ਗਲੀ। ਅਸੀਂ ਵੀਹ ਦਿਨ ਤੋਂ ਪਾਣੀ ਦੀ ਸਮੱਸਿਆ ਨੂੰ ਲੈ ਕੇ ਬੜੇ ਪਰੇਸ਼ਾਨ ਆ। ਅਸੀਂ ਜੇਈ ਸਾਹਿਬ ਨੂੰ ਫੋਨ ਕੀਤਾ ਜੀ, ਜੇਈ ਸਾਹਿਬ ਕਹਿੰਦੇ ਆ ਜੀ ਅਸੀਂ ਤਿੰਨ ਵਜੇ ਤੁਹਾਡਾ ਜਿਹੜਾ ਮੋਟਰ ਦਾ ਜਿਹੜਾ ਕੰਮ ਹੈ ਅਸੀਂ ਚੈੱਕ ਕਰਵਾਉਂਦੇ ਆ।
ਤਿੰਨ ਵਜੇ ਕਿਹੜੇ ਦਿਨ?
ਇਹ ਤਿੰਨ ਤਿੰਨ ਦਿਨ ਹੋ ਗਏ ਜੀ ਇਸ ਗੱਲ ਨੂੰ।
ਅੱਛਾ।
ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ। ਫਿਰ ਅਸੀਂ ਉਹਨਾਂ ਨੂੰ ਫੋਨ ਕੀਤਾ ਸ਼ਾਮ ਨੂੰ ਪੰਜ ਵਜੇ, ਉਹ ਕਹਿੰਦੇ ਜੀ ਅਸੀਂ ਅਗਲੇ ਦਿਨ ਸਵੇਰੇ ਸਲੋਨੀ ਮਾਤਾ ਮੰਦਰ ਲੰਬਾ ਪਿੰਡ ਚੌਂਕ ਟਿਊਬਵੈੱਲ ਹੈ, ਅਸੀਂ ਉਹ ਚੈੱਕ ਕਰਵਾਉਂਦੇ ਹਾਂ।
ਠੀਕ ਹੈ।
ਲੇਕਿਨ ਉਹ ਵੀ ਸਮੱਸਿਆ ਜਿਹੜੀ ਆ ਉਹਨਾਂ ਕੋਲੋਂ ਨਹੀਂ ਹੱਲ ਹੋਈ। ਅਸੀਂ ਕੱਲ੍ਹ ਵੀ ਫੋਨ ਕੀਤਾ, ਉਹ ਕਹਿੰਦੇ ਜੀ ਅਸੀਂ ਅੱਜ ਬੰਦਾ ਭੇਜਾਂਗੇ, ਅੱਜ ਚੈੱਕ ਕਰਾ ਦਿਆਂਗੇ। ਪਰ ਸਰ ਇਸ ਚੀਜ਼ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਮਿੱਠੀਆਂ ਗੋਲੀਆਂ ਸਾਨੂੰ ਚੰਗੀ ਤਰ੍ਹਾਂ ਦਿੱਤੀਆਂ ਜਾ ਰਹੀਆਂ ਨੇ, ਜਿਸ ਕਾਰਨ ਸਾਰਾ ਮੁਹੱਲਾ ਨਿਵਾਸੀ ਪਰੇਸ਼ਾਨ ਹੈ। ਪਾਣੀ ਤੋਂ ਦਿੱਕਤ ਹੈ, ਮੁੱਲ ਟੈਂਕਰ ਪੈਸਿਆਂ ਤੇ ਖਰੀਦ ਖਰੀਦ ਕੇ ਅਸੀਂ ਆਪਣੇ ਘਰਾਂ ਦੇ ਬਾਹਰ ਖੜ੍ਹੇ ਕੀਤੇ ਨੇ।
ਤੁਹਾਡਾ ਏਰੀਆ ਇਕੱਲਾ ਨੋਰਥ ਦਾ ਪੈਂਦਾ ਕਿ ਵਿੱਚ ਸੈਂਟਰ ਵੀ ਆਉਂਦਾ?
ਨੋਰਥ ਨੋਰਥ ਪੈਂਦਾ ਜੀ, ਨੋਰਥ ਜੈਮਲ ਨਗਰ ਗਲੀ ਨੰਬਰ ਛੇ ਉਪਕਾਰ ਨਗਰ।
ਤੁਸੀਂ ਬਾਬਾ ਜੀ ਨਾਲ ਗੱਲਬਾਤ ਕੀਤੀ ਨਹੀਂ ਕੋਈ?
ਨਹੀਂ, ਅਸੀਂ ਢਾਲ ਸਾਹਿਬ ਦੇ ਦਫ਼ਤਰ ਗਏ ਸੀਗੇ ਜੀ, ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਜੀ ਅਸੀਂ ਸਵੇਰੇ ਤੁਹਾਡਾ ਜਿਹੜਾ ਪਾਣੀ ਦਾ ਮੁਹੱਈਆ ਵਾ ਅਸੀਂ ਹੱਲ ਕਰਾ ਦਿਆਂਗੇ, ਪਰ ਉਹ ਕੋਈ ਵੀ ਚੀਜ਼ ਕਿਸੇ ਨੇ ਹੱਲ ਨਹੀਂ ਕਰਾ ਕੇ ਦਿੱਤੀ। ਬਸ ਗੱਲਾਂ 'ਚ ਵਰਬਲੀ ਗੱਲਾਂ ਹੀ ਸਾਰੀਆਂ ਹੋ ਰਹੀਆਂ ਜੀ ਬਸ।
ਢਾਲ ਸਾਹਿਬ ਨੇ ਮੌਕਾ ਦੇਖਿਆ ਆ ਕੇ?
ਕੋਈ ਵੀ ਨਹੀਂ ਆਇਆ ਜੀ ਉੱਥੇ ਮੌਕੇ 'ਤੇ, ਕੋਈ ਅਧਿਕਾਰੀ ਨਹੀਂ ਆਇਆ ਜੀ, ਨਾ ਹੀ ਕਿਸੇ ਨੇ ਆ ਕੇ ਗਲੀ ਚੈੱਕ ਕੀਤੀ।
ਕੋਈ ਨਹੀਂ ਆਇਆ ਜੀ।
ਅਸੀਂ ਜੇਈ ਸਾਹਿਬ ਨੂੰ ਕਿਹਾ, ਮੈਂ ਕਿਹਾ ਸਰ ਤੁਸੀਂ ਵਿਜ਼ਿਟ ਕਰੋ, ਸਾਡੇ ਕੋਲ ਆਓ, ਆ ਕੇ ਚੈੱਕ ਕਰੋ। ਉਹ ਕਹਿੰਦੇ ਜੀ ਅਸੀਂ ਆ ਰਹੇ ਹਾਂ, ਅਸੀਂ ਤੁਸੀਂ ਸ਼ਾਮ ਨੂੰ ਪੰਜ ਵਜੇ ਆਪਣੇ ਘਰ ਰਹੀਓ। ਉਹਨਾਂ ਨੇ ਸਾਡਾ ਕੰਟੈਕਟ ਨੰਬਰ ਲਿਆ, ਲੇਕਿਨ ਉਹਨਾਂ ਵੱਲੋਂ ਕੋਈ ਪੇਸ਼ ਨਹੀਂ ਹੋਇਆ ਉੱਥੇ।
ਕੀ ਨਾਮ ਕੀ ਜਈ ਸਾਹਿਬ ਦਾ?
ਸੰਜੀਵ ਕੁਮਾਰ ਦੱਸਿਆ ਜੀ ਉਹਨਾਂ ਦੇ ਨਾਮ।
ਠੀਕ। ਕਾਰਨ ਕੀ ਤੁਸੀਂ ਨਗਰ ਨਿਗਮ ਦਫ਼ਤਰ ਆਏ ਹੋ ਅੱਜ?
ਸਰ, ਮਹੀਨਾ ਹੋ ਗਿਆ ਪਾਣੀ ਨਹੀਂ ਆਉਂਦਾ। ਰੱਖੜੀਆਂ ਤੋਂ ਪਹਿਲਾਂ ਦਾ ਪਾਣੀ ਆ ਰਿਹਾ ਸੀ, ਹੁਣ ਵੀ ਇੱਕ ਘੰਟਾ ਪਾਣੀ ਆਉਂਦਾ, ਉਸ ਤੋਂ ਬਾਅਦ ਪਾਣੀ ਨਹੀਂ ਆਉਂਦਾ। ਇੰਨੀ ਪ੍ਰੋਬਲਮ ਹੋਈ ਪਈ ਆ, ਅਸੀਂ ਪਾਣੀ ਵੀ ਨਹੀਂ ਪੀ ਸਕਦੇ, ਨਾ ਕਿਚਨ 'ਚ ਪਾਣੀ ਹੈਗਾ। ਇੰਨਾ ਬੁਰਾ ਹਾਲ ਆ ਘਰ ਦਾ, ਤੁਸੀਂ ਖੁਦ ਜਾ ਕੇ ਦੇਖ ਸਕਦੇ ਆ।
ਸੀਵਰੇਜ ਦੀ ਸਮੱਸਿਆ ਕਿਸ ਤਰ੍ਹਾਂ ਦੀ ਹੈ?
ਏਰੀਆ ਕਿਹੜਾ ਪੈ- ਇੱਕ ਮਿੰਟ, ਏਰੀਆ ਕਿਹੜਾ ਪੈਂਦਾ ਜੀ ਤੁਹਾਡਾ?
ਸੀ ਸੀ ਹਾਂਜੀ, ਜੈਮਲ ਨਗਰ।
ਏਰੀਆ ਕੌਣ ਹੈ?
ਸੀਵਰੇਜ ਦੀ ਸਮੱਸਿਆ ਦਾ ਵੀ ਮੁਸ਼ਕਿਲ ਆ?
ਨਹੀਂ ਨਹੀਂ, ਸੀਵਰੇਜ ਦਾ ਨਹੀਂ ਹੈਗਾ।
ਇਕੱਲੇ ਪਾਣੀ ਪੀਣ ਵਾਲੇ ਦੀ ਮੁਸ਼ਕਿਲ ਹੈ?
ਹਾਂਜੀ, ਪਾਣੀ।
ਕਿੰਨੇ ਕੁ ਦਿਨ ਤੋਂ ਮੁਸ਼ਕਿਲ ਆ ਰਹੀ ਹੈ?
ਰੱਖੜੀਆਂ ਤੋਂ ਪਹਿਲਾਂ ਦੀ ਗੱਲ ਆ, ਰੱਖੜੀਆਂ ਤੋਂ ਪਹਿਲਾਂ ਦੀ ਗੱਲ ਆ, ਤੇ ਹੁਣ ਦੇਖ ਲਓ ਅੱਜ ਵੀਹ ਬਾਈ ਦਿਨ ਹੋ ਗਏ ਆ ਸਾਨੂੰ ਇੰਨੀ ਪ੍ਰੋਬਲਮ ਝੱਲਦੇ ਪਿਆ।
ਅੱਛਾ, ਤੁਸੀਂ ਕਿਸੇ ਅਧਿਕਾਰੀ ਨੂੰ ਮਿਲੇ ਹੋ ਜਾ ਕੇ?
ਨਹੀਂ ਸਰ ਜੀ।
ਤੇ ਫਿਰ ਅਧਿਕਾਰੀ ਨੂੰ ਮਿਲੇ ਨਹੀਂ, ਕਿਸ ਤਰ੍ਹਾਂ ਕੰਮ ਹੋਏਗਾ ਦੱਸੋ ਤੁਸੀਂ?
ਅਸੀਂ
ਅਸੀਂ ਜੇ ਜੇਈ ਨੂੰ ਫੋਨ ਕੀਤਾ ਭਾਜੀ ਹੁਣਾਂ ਨੇ, ਉਹਨਾਂ ਨੇ ਵੀ ਨਹੀਂ ਚੱਕਿਆ। ਇੰਨੀ ਵਾਰੀ ਫੋਨ ਕੀਤਾ, ਫਿਰ ਅਸੀਂ ਧਰਨਾ ਲਾਇਆ, ਉੱਥੇ ਵੀ ਨਹੀਂ ਸਾਡੀ ਕਾਰਵਾਈ ਹੋਈ, ਫਿਰ ਅਸੀਂ ਇੱਥੇ ਆਏ ਹਾਂ।
ਜੇ।
ਤੁਹਾਡੇ ਏਰੀਏ ਦੇ ਐਮਐਲਏ ਸਾਹਿਬ ਬਾਬਾ ਹੈਨਰੀ ਹੈਗੇ ਜੋ, ਉਹਨਾਂ ਨੂੰ ਗੱਲਬਾਤ ਕੀਤੀ ਉਹਨਾਂ ਨਾਲ ਤੁਸੀਂ ਕੋਈ?
ਨਹੀਂ।
ਉਹਨਾਂ ਨੂੰ ਦੱਸਿਆ ਨਹੀਂ ਵੀ ਸਾਨੂੰ ਆਹ ਪ੍ਰੋਬਲਮ ਆ ਰਹੀ?
ਉਹਨਾਂ ਨੂੰ ਵੀ ਤਾਂ ਪਤਾ ਹੀ ਹੈ, ਜਦੋਂ ਟੈਂਕਰ ਰੋਡ ਤੇ ਲੱਗਦੇ, ਉਹਨਾਂ ਨੂੰ ਨਹੀਂ ਪਤਾ? ਜਦੋਂ ਵੋਟਾਂ ਲੈਣ ਆਉਂਦੇ ਉਦੋਂ ਪਤਾ ਹੁੰਦਾ, ਉਦੋਂ ਤਾਂ ਹੱਥ ਜੋੜਦੇ ਸਾਡੇ ਸਾਹਮਣੇ। ਅੱਜ ਸਾਨੂੰ ਆਹ ਪ੍ਰੋਬਲਮ ਆ, ਸਾਨੂੰ ਕਿਸੇ ਨੇ ਹੱਲ ਨਹੀਂ ਦਿੱਤਾ।
ਹੁਣ ਤੁਸੀਂ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣਾ ਅੱਜ?
ਹਾਂਜੀ।
ਠੀਕ।